ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਬਾਰੇ। ਤੁਹਾਨੂੰ ਪਤਾ ਹੀ ਹੋਵੇਗਾ ਕਿ ਵਿੱਕੀ ਨੂੰ ਪੁਲਿਸ ਫੜ ਕੇ ਲੈ ਜਾਂਦੀ ਆ ਅਤੇ ਉਸ ਦੀ ਮੰਮੀ ਬਹੁਤ ਪਰੇਸ਼ਾਨ ਹੁੰਦੀ ਆ ਕਿ ਉਸ ਨੂੰ ਕਿਵੇਂ ਛੁਡਾਇਆ ਜਾਵੇ, ਅਤੇ ਇਸ ਬਾਰੇ ਆਪਾਂ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ, ਜਦੋਂ ਵਿੱਕੀ ਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ ਤਾਂ ਉਸਦੀ ਮੰਮੀ ਬਹੁਤ ਦੁਖੀ ਹੁੰਦੀ ਆ ਅਤੇ ਬਹੁਤ ਸੋਚਦੀ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ। ਉਸ ਨੂੰ ਇਸ ਗੱਲ ਦੀ ਬਹੁਤ ਟੈਨਸ਼ਨ ਹੁੰਦੀ ਆ ਕਿ ਮੇਰੇ ਪੁੱਤ ਦੇ ਨਾਲ ਪੁਲਿਸ ਵਾਲੇ ਪਤਾ ਨਹੀਂ ਕੀ ਕਰ ਰਹੇ ਹੁੰਦੇ ਆ, ਪਤਾ ਨਹੀਂ ਉਹਨੂੰ ਕੁਛ ਖਾਣ ਨੂੰ ਦੇ ਵੀ ਰਹੇ ਹੁੰਦੇ ਆ ਕਿ ਕੀ ਕਰ ਰਹੇ ਹੁੰਦੇ ਆ ਅਤੇ ਅਤੇ ਮਾਰ ਕੁੱਟ ਰਹੇ ਹੁੰਦੇ ਆ। ਉਹ ਬਹੁਤ ਪਰੇਸ਼ਾਨ ਹੁੰਦੀ ਹੈ ਅਤੇ ਸੋਚਦੀ ਆ ਕਿ ਹੁਣ ਮੈਂ ਕਿਹਦੇ ਕੋਲ ਜਾਵਾਂ ਅਤੇ ਕਿਹਦੇ ਕੋਲ ਸਹਾਇਤਾ ਮੰਗਾ ਜਾ ਕੇ। ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ ਕਿ ਹੁਣ ਮੈਂ ਅੱਗੇ ਕੀ ਕਰਾਂ ਅਤੇ ਹੁਣ ਵਿੱਕੀ ਨੂੰ ਕਿਵੇਂ ਛੁਡਾਇਆ ਜਾਵੇ। ਅਤੇ ਫਿਰ ਉਹ ਪਿੰਡ ਵਾਲਿਆਂ ਕੋਲ ਵੀ ਜਾਂਦੀ ਆ ਕਿ ਪਿੰਡ ਵਾਲਿਆਂ ਦੀ ਰਾਏ ਵੀ ਲੈਂਦੀ ਹੈ ਕਿ ਹੁਣ ਮੈਂ ਅੱਗੇ ਕੀ ਕਰਾਂ, ਅਤੇ ਪਿੰਡ ਵਾਲੇ ਕੋਈ ਵੀ ਉਹਨੂੰ ਸਾ ਕੋਈ ਵੀ ਪਿੰਡ ਵਾਲਾ ਉਸਦਾ ਸਾਥ ਨਹੀਂ ਦਿੰਦਾ। ਉਹ ਸਾਰੇ ਸਮਾਂ ਕੇ ਬੋਲਦੇ ਆ ਕਿ ਅਸੀਂ ਪਹਿਲਾਂ ਹੀ ਵਿੱਕੀ ਦਾ ਸਾਥ ਦਿੱਤਾ ਸੀਗਾ, ਪਰ ਉਹਨੇ ਉਹ ਸੁਧਰਿਆ ਨਹੀਂ। ਉਹ ਫਿਰ ਵੀ ਪੁੱਛਦੀ ਪੁੱਛਦੀ ਆ ਕਿ ਇੱਕ ਵਾਰ ਮੇਰੇ ਨਾਲ ਚੱਲੋ, ਅੱਗੇ ਤੋਂ ਜੇ ਤੁਹਾਨੂੰ ਮੈਂ ਕੁਛ ਕਹਾਂਗੀ ਤੁਸੀਂ ਚਾਹੇ ਮੇਰੇ ਨਾਲ ਨਾ ਚੱਲਣਾ, ਪਰ ਕੋਈ ਵੀ ਉਹਦੇ ਨਾਲ ਨਹੀਂ ਚੱਲਦਾ। ਫਿਰ ਵਿੱਕੀ ਦੀ ਮੰਮੀ ਵਿੱਕੀ ਦੀ ਭੂਆ ਨੂੰ ਫੋਨ ਲਗਾਉਂਦੀ ਆ ਅਤੇ ਉਹਨੂੰ ਸਾਰੀ ਕਹਾਣੀ ਦੱਸਦੀ ਆ ਕਿ ਵਿੱ ਵਿੱਕੀ ਦੇ ਦੋਸਤ ਨੇ ਵਿੱਕੀ ਨੂੰ ਫਸਾ ਦਿੱਤਾ ਅਤੇ ਉਹਨੂੰ ਵਿੱਕੀ ਨੂੰ ਪੁਲਿਸ ਫੜ ਕੇ ਲੈ ਗਈ ਅਤੇ ਵਿੱਕੀ ਨੂੰ ਇਸ ਤੋਂ ਬਾਹਰ ਕਢਵਾਉਣਾ, ਜੇ ਤੁਹਾਡਾ ਕੋਈ ਜਾਣਕਾਰ ਹੈਗਾ ਤਾਂ ਦੱਸੋ। ਭੂਆ ਵੀ ਅੱਗਿਓਂ ਕਹਿੰਦੀ ਆ ਕਿ ਵਿੱਕੀ ਨੇ ਗੰਦੇ ਮੁੰਡਿਆਂ ਦੇ ਨਾਲ ਆਪਣੀ ਯਾਰੀ ਦੋਸਤੀ ਕਿਉਂ ਰੱਖਣੀ ਸੀ। ਫਿਰ ਉਹਦੀ ਭੂਆ ਵੀ ਕੁਛ ਗੱਲਾਂ ਉਹਦੇ ਕਹਿੰਦੇ ਨਾਲ ਕਰਦੀ ਆ। ਉਹਦੀ ਭੂਆ ਕਹਿੰਦੀ ਐਵੇਂ ਤਾਂ ਕਿਸੇ ਨੇ ਸਾਥ ਨਹੀਂ ਦੇਣਾ, ਤੁਸੀਂ ਇੱਕ ਵਾਰ ਜਾ ਕੇ ਥਾਣੇ ਜਾ ਕੇ ਆਓ ਅਤੇ ਪੁਲਿਸ ਵਾਲਿਆਂ ਕੋਲ ਰਿਕੁਐਸਟ ਕਰੋ ਕਿ ਵਿੱਕੀ ਬੇਕਸੂਰ ਆ, ਉਹਨੂੰ ਛੱਡ ਦਿੱਤਾ ਜਾਵੇ। ਫਿਰ ਵਿੱਕੀ ਦੀ ਮੰਮੀ ਪੁਲਿਸ ਸਟੇਸ਼ਨ ਜਾਂਦੀ ਆ ਅਤੇ ਉੱਥੇ ਜਾ ਕੇ ਇੰਸਪੈਕਟਰ ਨਾਲ ਗੱਲ ਕਰਦੀ ਆ ਕਿ ਮੇਰੇ ਮੁੰਡੇ ਨੂੰ ਛੱਡ ਦਿਓ, ਆ ਬੇਕਸੂਰ ਆ। ਉਹ ਕਹਿੰਦੇ ਆ ਕਿ ਉਹ ਕਹਿ ਰਿਹਾ ਇਸਨੇ ਚੋਰੀਆਂ ਕੀਤੀਆਂ, ਗੋਲੀ ਵੀ ਚਲਾਈ ਆ, ਤੁਹਾਨੂੰ ਬੇਕਸੂਰ ਕਿੱਥੋਂ ਲੱਗਦਾ? ਅਤੇ ਉਹ ਪੈਸੇ ਦੇਣ ਦੀ ਵੀ ਕੋਸ਼ਿਸ਼ ਕਰਦੀ ਆ, ਪਰ ਪੁਲਿਸ ਵਾਲੇ ਉਸਦੀ ਕੋਈ ਗੱਲ ਨਹੀਂ ਮੰਨਦੇ। ਫਿਰ ਜ਼ਿਆਦਾ ਤਰਲੇ ਮਿੰਨਤਾਂ ਕਰਨ ਤੋਂ ਬਾਅਦ ਪੁਲਿਸ ਵਾਲੇ ਉਸ ਨੂੰ ਸਲਾਹ ਦਿੰਦੇ ਆ ਕਿ ਤੁਸੀਂ ਜਿਨ੍ਹਾਂ ਜਿਨ੍ਹਾਂ ਨੇ ਇਸ ਦੇ ਖਿਲਾਫ ਕੰਪਲੇਂਟ ਕੀਤੀ ਆ, ਤੁਸੀਂ ਉਹਨਾਂ ਤੋਂ ਜਾ ਕੇ ਗੱਲ ਕਰੋ, ਜੇ ਉਹ ਆਪਣੀ ਕੰਪਲੇਂਟ ਵਾਪਸ ਲੈ ਲੈਣਗੇ ਤਾਂ ਅਸੀਂ ਵਿੱਕੀ ਨੂੰ ਛੱਡ ਸਕਦੇ ਹਾਂ ਅਤੇ ਤਾਂ ਹੀ ਵਿੱਕੀ ਦਾ ਕੁਛ ਹੋਵੇਗਾ। ਅਤੇ ਪਰ ਉਸਦੀ ਮੰਮੀ ਕਹਿੰਦੀ ਉਹ ਬੰਦਿਆਂ ਦਾ ਮੇਰੇ ਕੋਲ ਐਡਰੈਸ ਵਗੈਰਾ ਨਹੀਂ ਹੈ ਅਤੇ ਮੈਂ ਕਿਵੇਂ ਜਾ ਕੇ ਗੱਲ ਕਰਾਂ। ਪੁਲਿਸ ਵਾਲੇ ਕਹਿੰਦੇ ਉਹ ਤੁਸੀਂ ਦੇਖੋ ਕਿ ਕਿਵੇਂ ਗੱਲ ਕਰਨੀ ਆ, ਜੇ ਉਹ ਆਪਣੀ ਕੰਪਲੇਂਟ ਵਾਪਸ ਲੈ ਲੂਗੇ ਤਾਂ ਅਸੀਂ ਵਿੱਕੀ ਨੂੰ ਛੱਡ ਸਕਦੇ ਹਾਂ। ਅੱਗੇ ਕੀ ਹੋਇਆ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।